ਸਤਿਕਾਰਯੋਗ ਸਾਡੇ ਸਰਦਾਰ ਜਗਪਾਲ ਸਿੰਘ ਜੀ ਸੈਕਟਰੀ ਸਾਹਿਬ, ਉਹਨਾਂ ਦੇ ਗ੍ਰਹਿ ਵਿਖੇ ਇਕੱਤਰਿਤ ਹੋਏ ਕਾਂਗਰਸ ਪਾਰਟੀ ਦੇ ਸਾਰੇ ਆਗੂ ਸਾਹਿਬਾਨ, ਤੇ ਅੱਜ ਇਹਨਾਂ ਨੇ ਫਿਰ ਪਰਿਵਾਰਕ ਤੌਰ ਤੇ ਨਿਰਣਾ ਲਿਆ ਕਿ ਅਸੀਂ ਮੁੜ ਕਾਂਗਰਸ ਪਾਰਟੀ ਦੇ ਨਾਲ ਜੁੜਨ ਜਾ ਰਹੇ ਨੇ। ਅਸੀਂ ਸਰਦਾਰ ਜਗਪਾਲ ਸਿੰਘ ਜੀ ਦਾ, ਉਹਨਾਂ ਦੇ ਸਾਥੀਆਂ ਦਾ, ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸੈਕਟਰੀ ਸਾਹਿਬ ਨੂੰ ਜੀ ਆਇਆਂ ਸਾਰਿਆਂ ਨੇ ਕਹਿਣਾ ਤੇ ਸੀਮਤ ਸਮੇਂ ਦੇ ਵਿੱਚ ਚੰਦ ਸ਼ਬਦਾਂ ਦੇ ਵਿੱਚ ਸਾਰਿਆਂ ਨੇ ਆਪਣੀ ਜਿਹੜੀ ਗੱਲ ਆ ਉਹ ਕਰਨ ਦੀ ਖੇਚਲ ਕਰਨੀ ਜੀ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਸਾਡੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਪੱਤੋ ਹੀਰਾ ਸਿੰਘ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ, ਇਹ ਜਿਹੜਾ ਨਗਰ ਆ ਰਣਸੀਂਹ ਕਲਾਂ ਤੇ ਰਣਸੀਂਹ ਖੁਰਦ, ਇਹ ਪੱਤੋ ਜ਼ੋਨ ਦੇ ਵਿੱਚ ਆਉਂਦਾ। ਇਸ ਜ਼ੋਨ ਤੋਂ ਆਪਣੇ ਕਾਂਗਰਸ ਪਾਰਟੀ ਦੇ ਉਮੀਦਵਾਰ ਸੀਨੀਅਰ ਕਾਂਗਰਸੀ ਆਗੂ ਸਰਦਾਰ ਸੱਗੜ ਸਿੰਘ ਜੀ ਸੈਦੋਕੇ ਸਾਹਿਬ, ਉਹਨਾਂ ਦੇ ਫਰਜ਼ੰਦ ਸਾਡੇ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਸੇਵਕ ਸਿੰਘ ਜੀ ਸੈਦੋਕੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਚੰਦ ਸ਼ਬਦ ਸਾਂਝੇ ਕਰਨਗੇ। ਚੇਅਰਮੈਨ ਸੇਵਕ ਸਿੰਘ ਜੀ ਸੈਦੋਕੇ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੀ ਪਾਰਟੀ ਦੇ ਵਿੱਚ ਵਾਧਾ ਹੋਣ ਜਾ ਰਿਹਾ ਹੈ। ਮੇਰੇ ਵੱਡੇ ਭਾਈ ਸਰਦਾਰ ਜਗਪਾਲ ਸਿੰਘ ਜੀ ਸੈਕਟਰੀ ਸਾਹਿਬ ਮੁੜ ਕਾਂਗਰਸ ਪਾਰਟੀ ਦੇ ਵਿੱਚ ਆਪਦੇ ਪਰਿਵਾਰ ਵਿੱਚ ਸ਼ਾਮਲ ਹੋ ਰਹੇ ਹਨ। ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਾਡੇ ਕੋਲੇ ਸਟੇਜ ਤੇ ਬੈਠੇ ਸਾਡੇ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਸਰਦਾਰ ਹਰੀ ਸਿੰਘ ਜੀ ਖਾਈ ਸਾਹਿਬ, ਸਾਡੇ ਹਲਕੇ ਦੇ ਕਾਂਗਰਸ ਦੇ ਇੰਚਾਰਜ ਸਰਦਾਰ ਭੁਪਿੰਦਰ ਸਿੰਘ ਜੀ ਸਾਹੋਕੇ ਸਾਹਿਬ, ਮੇਰੇ ਵੱਡੇ ਭਾਈ ਸਰਦਾਰ ਪਰਮਜੀਤ ਸਿੰਘ ਜੀ ਨੰਗਲ ਸਾਹਿਬ, ਸਰਦਾਰ ਧਰਮਪਾਲ ਸਿੰਘ ਜੀ ਡੀਪੀ, ਸਾਡੇ ਸਤਿਕਾਰਯੋਗ ਲੀਡਰ ਸਰਦਾਰ ਮਹੇਸ਼ਿੰਦਰ ਸਿੰਘ ਜੀ ਨਿਹਾਲ ਸਿੰਘ ਵਾਲਾ ਦੇ ਬੇਟੇ, ਮੇਰੇ ਵੱਡੇ ਵੀਰ ਸਰਦਾਰ ਪਾਲ ਸਿੰਘ ਜੀ ਸਰਪੰਚ ਰਣਸੀਂਹ ਖੁਰਦ, ਨਾਲ ਹੀ ਮੇਰੇ ਵੱਡੇ ਭਾਈ ਬੈਠੇ ਸਰਦਾਰ ਜੰਗ ਸਿੰਘ ਜੀ ਔਰ ਸਾਡੇ ਬਾਈ ਬਲਦੇਵ ਸਿੰਘ ਜੀ ਮਿੱਠੂ ਸਾਬਕਾ ਸਰਪੰਚ ਔਰ ਸਰਦਾਰ ਨਾਇਬ ਸਿੰਘ ਜੀ ਸਰਪੰਚ ਸਾਹਿਬ ਸਵਰਗਵਾਸੀ, ਉਹਨਾਂ ਦੇ ਬੇਟੇ ਵੀ ਆਏ ਆ ਨਾਲ, ਸਿਕੰਦਰ ਸਿੰਘ ਉਹ ਵੀ ਬੈਠੇ ਆ, ਸਤਵੰਤ ਸਿੰਘ ਜੀ ਸਾਡਾ ਕਾਲਾ, ਅਤੇ ਸਾਡੇ ਇਸ ਪ੍ਰੋਗਰਾਮ ਦੀ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਹੈ ਸਾਡੇ ਬਲਾਕ ਪ੍ਰਧਾਨ ਸਰਦਾਰ ਰੁਪਿੰਦਰ ਸਿੰਘ ਜੀ ਦੀਨਾ ਸਾਹਿਬ ਅਤੇ ਰਣਸੀਂਹ ਖੁਰਦ ਨਗਰ ਦੇ ਸਾਰੇ ਹੀ ਸਾਥੀ ਵਰਕਰਾਂ ਨੂੰ ਫਤਿਹ ਅਰਜ਼ ਕਰਦਾ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਤੁਹਾਨੂੰ ਪਤਾ ਹੀ ਹੈ ਵੀ ਬਾਈ ਜਗਪਾਲ ਸਿੰਘ ਨੂੰ ਪਾਰਟੀ ਦੇ ਵਿੱਚ ਜੁਆਇਨ ਕਰਨ ਦੀ ਖਾਤਰ ਇਕੱਤਰ ਹੋਏ ਆ। ਬਹੁਤ ਖੁਸ਼ੀ ਦਾ ਦਿਨ ਹੈ। ਪਾਰਟੀ ਨੇ ਮੈਨੂੰ ਵੀ ਇਸ ਜ਼ੋਨ ਤੋਂ ਹੁਕਮ ਲਾਇਆ ਵੀ ਤੁਸੀਂ ਚੋਣ ਲੜੋ, ਤੁਹਾਡੇ ਸਿਰ ਤੇ ਹੀ, ਇਹਨਾਂ ਲੀਡਰਾਂ ਦੇ ਸਿਰ ਤੇ ਸਾਰਿਆਂ ਦੇ ਅਸੀਂ ਚੋਣ ਦੇ ਵਿੱਚ ਚੋਣ ਲੜ ਰਹੇ ਹਾਂ। ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ ਵੀ ਸਾਡੀ ਵੱਧ ਤੋਂ ਵੱਧ ਮਦਦ ਕਰਕੇ ਸਾਨੂੰ ਕਾਮਯਾਬ ਕਰਿਓ। ਇੰਨੀ ਹੀ ਬੇਨਤੀ ਕਰਦਾ ਮੈਂ ਤਾਂ। ਹੁਣ ਦੀਨਾ ਸਾਹਿਬ ਨੇ ਕਹਿਤਾ ਵੀ ਆਪਾਂ ਟਾਈਮ ਨਹੀਂ ਬਾਹਲਾ ਲੈਣਾ। ਜਿੰਨੀ ਵੀ ਸੰਗਤ ਆਈ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਸੈਦੋਕੇ ਸਾਹਿਬ ਦਾ ਮੈਂ ਹਾਜ਼ਰੀ ਲਵਾਉਣਾ। ਸਰਪੰਚ ਸਰਦਾਰ ਸ਼ਿੰਦਰਪਾਲ ਸਿੰਘ ਜੀ, ਉਹਨਾਂ ਨੇ ਮਾਫੀ ਮੰਗ ਲਈ ਹੈ, ਮੈਂ ਉਹਨਾਂ ਦੀ ਸੰਗਤ 'ਚ ਹਾਜ਼ਰੀ ਲਵਾਉਣਾ ਹੋਇਆ। ਹੁਣ ਮੈਂ ਬੇਨਤੀ ਕਰਦਾ ਬਹੁਤ ਹੀ ਸਤਿਕਾਰਯੋਗ ਸਾਡੇ ਸੈਂਟਰਲ ਕੋਆਪਰੇਟਿਵ ਬੈਂਕ ਦੇ ਚੇਅਰਮੈਨ, ਮਾਰਕਫੈਡ ਪੰਜਾਬ ਦੇ ਡਾਇਰੈਕਟਰ ਸਰਦਾਰ ਪਰਮਜੀਤ ਸਿੰਘ ਜੀ ਨੰਗਲ ਸਾਹਿਬ ਨੂੰ ਕਿ ਉਹ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਤੇ ਸੈਕਟਰੀ ਸਾਹਿਬ ਨੂੰ ਪਾਰਟੀ 'ਚ ਜੀ ਆਇਆਂ ਕਹਿਣਗੇ। ਸਰਦਾਰ ਪਰਮਜੀਤ ਸਿੰਘ ਜੀ ਨੰਗਲ, ਚੇਅਰਮੈਨ ਸਾਹਿਬ।
ਕਾਂਗਰਸ ਦੇ ਪ੍ਰਧਾਨ ਸਰਦਾਰ ਹਰੀ ਸਿੰਘ ਜੀ ਗਿੱਲ ਔਰ ਸਰਦਾਰ ਭੁਪਿੰਦਰ ਸਿੰਘ ਜੀ ਸਾਹੋਕੇ ਔਰ ਸਰਦਾਰ ਮਹੇਸ਼ਿੰਦਰ ਸਿੰਘ ਨਿਹਾਲ ਸਿੰਘ ਵਾਲਾ ਦੇ ਬੇਟੇ ਧਰਮਪਾਲ ਸਿੰਘ ਜੀ ਡੀਪੀ ਔਰ ਸ਼ਿੰਦਰਪਾਲ ਸਿੰਘ ਸਰਪੰਚ ਰਣਸੀਂਹ ਖੁਰਦ, ਬਲਦੇਵ ਸਿੰਘ ਸਰਪੰਚ ਰਣਸੀਂਹ ਖੁਰਦ, ਸਰਦਾਰ ਜੰਗ ਸਿੰਘ, ਸਿਕੰਦਰ ਸਿੰਘ ਔਰ ਸਰਦਾਰ ਸੇਵਕ ਸਿੰਘ ਸੈਦੋਕੇ, ਜੋ ਕਿ ਮੇਰਾ ਛੋਟਾ ਭਾਈ ਹੈ, ਜਿਹਨੂੰ ਆਪਾਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਾ ਰਹੇ ਹਾਂ ਆਪਣੇ ਜ਼ੋਨ ਪੱਖੋ ਵੀਰਾ ਸਿੰਘ ਤੋਂ। ਆਪਣੇ ਪਿੰਡ ਵੀ ਜਿਹੜੇ ਚਾਰ ਪਿੰਡ ਹੈ, ਧੂਰਕੋਟ, ਦੋਨੇ ਰਣਸੀਂਹ, ਨੰਗਲ ਵੀ ਇਸ ਜ਼ੋਨ ਦੇ ਵਿੱਚ ਸ਼ਾਮਲ ਹੈ। ਮੈਂ ਤਾਂ ਜਗਪਾਲ ਸਿੰਘ ਨੂੰ ਵਧਾਈ ਦਿੰਦਾ। ਮੈਂ ਤਾਂ ਇਹ ਸਮਝਦਾ ਵੀ ਪਤਾ ਨਹੀਂ ਇਹਦੀ ਮੱਤ ਨੂੰ ਕੀ ਹੋ ਗਿਆ ਸੀ, ਸਾਰੀ ਉਮਰ ਇਹਦੇ ਪਿਓ ਦਾਦੇ ਨੇ ਕਾਂਗਰਸ 'ਚ ਕੱਢਤੀ ਤੇ ਪਤਾ ਨਹੀਂ ਮੱਤ ਨੂੰ ਕੀ ਹੋ ਗਿਆ, ਉਸ ਪਾਰਟੀ ਦੇ ਵਿੱਚ ਚਲਿਆ ਗਿਆ। ਮੈਂ ਸਾਰੇ ਮਹੇਸ਼ਿੰਦਰ ਸਿੰਘ, ਗੁਰਚਰਨ ਸਿੰਘ ਨਿਹਾਲ ਸਿੰਘ ਵਾਲਿਆਂ ਦੇ ਨਾਲ ਇਹ ਪਰਿਵਾਰ ਜੁੜਿਆ ਸੀ। ਮਿਹਰ ਸਿੰਘ ਦੀ ਬੜੀ ਕੁਰਬਾਨੀ ਸੀ, ਮਿਹਰ ਸਿੰਘ ਦੇ ਨਾਲ ਅਵਤਾਰ ਸਿੰਘ ਮੈਂਬਰ ਹੁੰਦਾ ਸੀ। ਕਿਹਦਾ ਕਿਹਦਾ ਨਾਂ ਲਵਾਂ ਖੁੱਲ੍ਹੇ ਕੇ ਪਰਿਵਾਰ ਦਾ, ਪਰੰਤੂ ਪਤਾ ਨਹੀਂ ਚਲੋ ਸਮਾਂ ਹੁੰਦਾ, ਬਹੁਤ ਮਾੜਾ ਸੀ, ਪਰੰਤੂ ਦੇਰ ਹੈ ਦਰੁਸਤ ਹੈ, ਬਹੁਤ ਜਲਦੀ ਆਪਣੇ ਪਰਿਵਾਰ 'ਚ ਇਹਨੇ ਵਾਪਸੀ ਕੀਤੀ ਹੈ। ਮੈਂ ਬਹੁਤ ਬਹੁਤ ਵਧਾਈ ਦਿੰਦਾ, ਮਨ ਬਹੁਤ ਖੁਸ਼ ਹੋਇਆ ਕਿਉਂਕਿ ਜਿੱਥੇ ਵੀ ਮਿਲਦਾ ਸੀ, ਸਾਡਾ ਛੋਟਾ ਭਾਈ ਹੈ, ਉੱਥੇ ਵੀ ਬੜਾ ਪਿਆਰ ਕਰਦਾ ਸੀ। ਇਹ ਨਹੀਂ ਕੋਈ ਚਲੋ ਜਾਣ ਨਾਲ ਚਲਾ ਗਿਆ ਸਮੇਂ ਦੇ ਮੁਤਾਬਕ, ਪਰੰਤੂ ਇਹਨੇ ਜਿਹੜੀ ਇਹਦੇ ਨਾਲ ਸਾਡੇ ਪਿਆਰ ਦੀਆਂ ਤੰਦਾਂ ਸੀ ਉਹ ਇਹਨੇ ਉੱਪਰ ਮਜ਼ਬੂਤ ਰੱਖੀਆਂ, ਉਹ ਕੋਈ ਸਾਰਿਆਂ ਨਾਲ ਆਪਣਾ ਮਿਲ ਵਰਤਨ ਮਿਲਾ ਕੇ ਰੱਖਿਆ, ਠੀਕ ਹੈ ਕਿ ਨਹੀਂ। ਇਸ ਕਰਕੇ ਮੈਂ ਆਪਣੇ ਵੱਲੋਂ ਵੀ ਔਰ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਵੀ ਇਹਨੂੰ ਬਹੁਤ ਬਹੁਤ ਵਧਾਈ ਦਿੰਦਾ, ਆਪਦੇ ਪਿੰਡ ਦੀ ਸਮੁੱਚੀ ਪੰਚਾਇਤ ਵੱਲੋਂ ਵੀ, ਕਾਂਗਰਸ ਪਾਰਟੀ ਵੱਲੋਂ ਵੀ ਵਧਾਈ ਦਿੰਦਾ ਕਿ ਇਹਨੇ ਆਪਣੇ ਪਰਿਵਾਰ 'ਚ ਆ ਕੇ ਆਪਣਾ ਪਾਰਟੀ ਤੁਹਾਡਾ ਆਪਣੇ ਪਿੰਡ ਦੀ ਪਾਰਟੀ ਨੂੰ ਵੀ ਉੱਚਾ ਕੀਤਾ, ਆਪਣੀ ਸਮੁੱਚੀ ਜਿਹੜੀ ਆਪਣੀ ਲੀਡਰਸ਼ਿਪ ਆ ਉਹਦਾ ਵੀ ਮਾਣ ਤਾਣ ਵਧਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ। ਨੰਗਲ ਬਲਾਕ ਸੰਮਤੀ ਮੈਂਬਰ ਨੇ ਨੰਗਲ ਜ਼ੋਨ ਤੋਂ, ਉਹ ਵੀ ਬੈਠੇ ਨੇ, ਮੈਂ ਉਹਨਾਂ ਦੀ ਵੀ ਹਾਜ਼ਰੀ ਲਵਾਉਣਾ। ਪ੍ਰਧਾਨ ਬਖਤੌਰ ਸਿੰਘ ਜੀ ਯੂਨੀਅਨ ਦੇ ਆਗੂ ਨੇ, ਉਹਨਾਂ ਦਾ ਵੀ ਧੰਨਵਾਦ ਹੈ, ਜੀ ਆਇਆਂ ਨੂੰ ਕਹਿੰਦੇ ਹਾਂ। ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਧਰਮਪਾਲ ਸਿੰਘ ਜੀ ਡੀਪੀ ਜੀ ਨੂੰ ਕਿ ਉਹ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਤੇ ਸੈਕਟਰੀ ਸਾਹਿਬ ਨੂੰ ਜੀ ਆਇਆਂ ਕਹਿਣਗੇ। ਐਡਵੋਕੇਟ ਧਰਮਪਾਲ।
ਅੱਜ ਸਰਦਾਰ ਜਗਪਾਲ ਸਿੰਘ ਜੀ ਹੋਣਾਂ ਦੇ ਗ੍ਰਹਿ ਵਿਖੇ ਇਕੱਤਰ ਸਾਰੇ ਲੀਡਰ ਸਾਹਿਬਾਨ ਔਰ ਤੁਸੀਂ ਸਾਰੇ ਸਤਿਕਾਰਯੋਗ ਸੱਜਣ, ਸਭ ਨੂੰ ਜੀ ਫਤਿਹ ਅਰਜ਼ ਕਰਦਾ, ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਤੁਸੀਂ ਸਾਰੇ ਇਸ ਗੱਲ ਤੋਂ ਭਲੀ ਭਾਂਤ ਵਾਕਫ ਹੋ ਕਿ ਆਪਾਂ ਅੱਜ ਇੱਥੇ ਕਿਉਂ ਇਕੱਤਰ ਹੋਏ ਹਾਂ, ਔਰ ਮੇਰੇ ਤੋਂ ਪਹਿਲਾਂ ਸਰਦਾਰ ਪਰਮਜੀਤ ਸਿੰਘ ਹੋਣੀ ਵੀ ਤੁਹਾਨੂੰ ਦੱਸ ਕੇ ਗਏ ਨੇ ਕਿ ਸਰਦਾਰ ਜਗਪਾਲ ਸਿੰਘ ਹੋਣੀ ਅੱਜ ਪਾਰਟੀ 'ਚ ਵਾਪਸ ਆਏ ਨੇ, ਘਰ ਵਾਪਸੀ ਕੀਤੀ ਹੈ। ਉਸ ਖੁਸ਼ੀ 'ਚ ਔਰ ਰਸਮੀ ਤੌਰ ਤੇ ਉਹਨਾਂ ਦੀ ਵਾਪਸ ਸ਼ਮੂਲੀਅਤ ਕਰਾਉਣ ਵਾਸਤੇ ਅੱਜ ਆਪਾਂ ਇੱਥੇ ਸਾਰੇ ਇਕੱਤਰ ਹੋਏ। ਮੈਨੂੰ ਵਿਅਕਤੀਗਤ ਤੌਰ ਤੇ ਬਹੁਤ ਖੁਸ਼ੀ ਹੈ ਉਹ ਇਸ ਲਈ ਕਿਉਂਕਿ ਮੇਰੇ ਪੜਦਾਦਾ ਜੀ ਸਰਦਾਰ ਨੰਦ ਸਿੰਘ ਹੋਣਾ ਦਾ, ਫਿਰ ਮੇਰੇ ਦਾਦਾ ਜੀ ਸਰਦਾਰ ਗੁਰਚਰਨ ਸਿੰਘ ਹੋਣਾ ਦਾ, ਮੇਰੇ ਪਿਤਾ ਦਾ, ਫਿਰ ਮੇਰਾ ਇਸ ਪਰਿਵਾਰ ਨਾਲ ਪੀੜ੍ਹੀ ਦਰ ਪੀੜ੍ਹੀ ਰਿਸ਼ਤਾ ਰਿਹਾ ਔਰ ਬਹੁਤ ਨੇੜਲਾ ਔਰ ਨਜ਼ਦੀਕੀ ਰਿਸ਼ਤਾ ਰਿਹਾ। ਔਰ ਬਾਬਾ ਜੀ ਸਰਦਾਰ ਮਿਹਰ ਸਿੰਘ ਹੋਣਾ ਨਾਲ ਵਿਅਕਤੀਗਤ ਤੌਰ ਤੇ ਨਾ ਕੇਵਲ ਮੇਰੇ ਸਵਰਗਵਾਸੀ ਦਾਦਾ ਜੀ ਹੋਣਾ ਦਾ, ਪਰ ਮੇਰੇ ਪਿਤਾ ਦਾ ਵੀ ਬਹੁਤ ਪਿਆਰ ਹੈ। ਮੇਰੇ ਬਾਬਾ ਜੀ ਹੋਣਾ ਦੇ ਇੰਤਕਾਲ ਹੋਣ ਤੋਂ ਬਾਅਦ ਜੇ ਮੇਰੇ ਪਿਤਾ ਕਿਸੇ ਦੀ ਰਾਏ, ਕਿਸੇ ਦੀ ਸਲਾਹ ਲਿਆ ਕਰਦੇ ਸਨ ਔਰ ਕਿਸੇ ਨਾਲ ਉਸ ਤਰੀਕੇ ਨਾਲ ਵਿਚਰੇ, ਕਿਸੇ ਦਾ ਆਸਰਾ ਮੰਨਦੇ ਸੀ, ਤੇ ਉਹ ਬਾਬਾ ਜੀ ਸਰਦਾਰ ਮਿਹਰ ਸਿੰਘ ਹੋਣਾ ਦਾ ਵੀ ਮੰਨਦੇ ਸੀ। ਸੋ ਇਸ ਲਈ ਬਹੁਤ ਪੁਰਾਣੀਆਂ ਸਾਂਝਾਂ ਨੇ ਇਸ ਪਰਿਵਾਰ ਨਾਲ। ਸਾਰਿਆਂ ਦੇ ਰਲ ਮਿਲ ਕੇ ਜਿਹੜੀ ਗੱਲ ਮੈਨੂੰ ਪਤਾ ਲੱਗੀ ਹੈ, ਇਹ ਫੈਸਲਾ ਲਿਆ ਕਿ ਸਰਦਾਰ ਜਗਪਾਲ ਸਿੰਘ ਹੋਣਾ ਨੂੰ ਇੱਥੋਂ ਬਲਾਕ ਸੰਮਤੀ ਦੀ ਜਿਹੜੀ ਚੋਣ ਆ ਉਹ ਲੜਾਉਣੀ। ਵੈਸੇ ਇਹ ਗੱਲ ਕੋਈ ਕਹਿਣ ਦੀ ਜ਼ਰੂਰਤ ਨਹੀਂ ਮੈਨੂੰ, ਪਰ ਫਿਰ ਵੀ ਤਨ ਮਨ ਧਨ ਨਾਲ ਮੈਂ ਔਰ ਮੇਰਾ ਪਰਿਵਾਰ ਅਸੀਂ ਹਰ ਸੰਭਵ ਕੋਸ਼ਿਸ਼ ਕਰਨੀ ਹੈ ਕਿ ਜਿਹੜਾ ਇਹ ਮੈਦਾਨ ਹੈ, ਸਿਆਸੀ ਮੈਦਾਨ ਹੈ, ਜਿਹੜਾ ਇਹ ਘੋਲ ਹੈ, ਉਹਦੇ 'ਚ ਅਸੀਂ ਜਿੱਤ ਕੇ ਨਿਕਲੀਏ। ਇਹੀ ਆਸ ਤੇ ਉਮੀਦ ਤੁਹਾਡੇ ਸਾਰਿਆਂ ਤੋਂ ਵੀ ਰੱਖਦਾ। ਔਰ ਮੈਂ ਵੈਸੇ ਤੁਹਾਨੂੰ ਦੱਸ ਦਿਆਂ ਕਿ ਮੈਂ ਕੇਵਲ ਤੇ ਕੇਵਲ ਅੱਜ ਸਰਦਾਰ ਜਗਪਾਲ ਸਿੰਘ ਹੋਣਾ ਦੀ ਖਾਤਰ ਇੱਥੇ ਆਇਆ, ਕਿਉਂਕਿ ਸਾਡੇ ਜਿਵੇਂ ਤੁਹਾਨੂੰ ਦੱਸਿਆ ਪਰਿਵਾਰਾਂ ਦੀ ਸਾਂਝ ਹੀ ਐਸੀ ਹੈ। ਇਹਨਾਂ ਦੀ ਚੋਣ ਤੋਂ ਇਲਾਵਾ ਮੇਰਾ ਕਿਸੇ ਹੋਰ ਦੀ ਚੋਣ 'ਚ ਇੱਥੇ ਆਉਣ ਦਾ ਕੋਈ ਮਕਸਦ ਨਹੀਂ। ਕਿਸੇ ਹੋਰ ਨੇ ਚੋਣ ਲੜਨੀ ਹੈ, ਕੀ ਕਰਨਾ ਕੀ ਨਹੀਂ, ਮੇਰਾ ਉਸ ਗੱਲ ਨਾਲ ਕੋਈ ਬਹੁਤਾ ਤਾਲੁਕ ਹਾਲੇ ਹਾਲ ਦੀ ਘੜੀ ਨਹੀਂ। ਉਹ ਮਸਲਾ ਮੈਂ ਫੇਰ ਵਿਚਾਰੂੰਗਾ। ਮੈਂ ਕੇਵਲ ਤੇ ਕੇਵਲ ਅੱਜ ਸਰਦਾਰ ਜਗਪਾਲ ਸਿੰਘ ਦੀ ਚੋਣ ਦੀ ਖਾਤਰ ਆਇਆ ਤੇ ਇਹੀ ਮੈਂ ਆਸ ਤੇ ਉਮੀਦ ਕਰਦਾ ਕਿ ਆਪਾਂ ਰਲ ਮਿਲ ਕੇ ਇਹਨਾਂ ਦਾ ਸਾਥ ਦਈਏ ਔਰ ਇਹ ਜਿਹੜੀ ਸਿਆਸੀ ਲੜਾਈ ਹੈ ਆਪਾਂ ਰਲ ਮਿਲ ਕੇ ਜਿੱਤੀਏ। ਇੰਨਾ ਕੁ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਹੁਣ ਮੈਂ ਬੇਨਤੀ ਸਿੰਘ ਜੀ ਖਾਈ, ਪ੍ਰਧਾਨ ਜ਼ਿਲ੍ਹਾ ਕਾਂਗਰਸ ਮੋਗਾ ਨੂੰ।
ਬਹੁਤ ਹੀ ਸਤਿਕਾਰਯੋਗ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਅਤੇ ਸਾਹਮਣੇ ਬੈਠੇ ਸਾਰੇ ਸਤਿਕਾਰਯੋਗ ਮੇਰੇ ਬਜ਼ੁਰਗੋ, ਸਾਥੀਓ, ਅੱਜ ਆਪਾਂ ਸਾਰੇ ਸਰਦਾਰ ਜਗਪਾਲ ਸਿੰਘ ਦੇ ਗ੍ਰਹਿ ਵਿਖੇ ਉਹਨਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਕਰਨ ਲਈ ਇਕੱਤਰ ਹੋਏ ਹਾਂ। ਮੇਰੇ ਤੋਂ ਪਹਿਲੇ ਬੋਲਦੇ ਬੁਲਾਰਿਆਂ ਨੇ ਸਰਦਾਰ ਜਗਪਾਲ ਸਿੰਘ ਜੀ ਬਾਰੇ ਬਹੁਤ ਹੀ ਵਿਸਤਾਰ ਸਹਿਤ ਦੱਸਿਆ, ਲੇਕਿਨ ਕਦੇ ਨਾ ਕਦੇ ਇਨਸਾਨ ਗਲਤੀ ਕਰ ਲੈਂਦਾ ਹੈ, ਪਰ ਇੱਕ ਕਮਿਟਡ ਕਾਂਗਰਸੀ ਪਰਿਵਾਰ, ਕਿਉਂਕਿ ਜਦੋਂ ਤੋਂ ਮੈਂ ਕਾਂਗਰਸ ਪਾਰਟੀ ਵਿੱਚ ਕੰਮ ਕਰਨ ਲੱਗਿਆ ਉਦੋਂ ਤੋਂ ਸਾਡਾ ਆਪਸੀ ਪਿਆਰ ਹੈ। ਜਦੋਂ ਵੀ ਕਿਤੇ ਪਾਰਟੀ ਲਈ ਇਹਨਾਂ ਨੂੰ ਹੁਕਮ ਕੀਤਾ ਤਾਂ ਇਹ ਕਾਂਗਰਸ ਦਾ ਝੰਡਾ ਚੱਕ ਕੇ ਹਮੇਸ਼ਾ ਮੂਹਰੇ ਖੜ੍ਹੇ ਹੁੰਦੇ ਸੀ। ਪਰ ਜਦੋਂ ਇਹ ਉੱਧਰ ਗਏ ਤਾਂ ਮੈਂ ਸਾਬਕੇ ਸਾਹਿਬ ਨੂੰ ਪੁੱਛਿਆ, ਉਹ ਕਹਿੰਦੇ ਵੀ ਉਹਨਾਂ ਨੂੰ ਕੋਈ ਉਹਨਾਂ ਨੇ ਸਰਪੰਚੀ ਸਰਪੰਚੀ ਬਾਰੇ ਕਿਹਾ, ਪਰ ਮੈਨੂੰ ਲੱਗਦਾ ਉਹ ਵੀ ਇਸ ਗੱਲ 'ਤੇ ਪੂਰੇ ਨਹੀਂ ਉਤਰੇ। ਸੋ ਜੋ ਇਨਸਾਨ ਜਦੋਂ ਦੂਜੀ ਪਾਰਟੀ 'ਚ ਕੋਈ ਵੀ ਜਾਂਦਾ ਨਾ, ਤਾਂ ਉੱਥੇ ਜਰਿਆ ਤਾਂ ਜਾਂਦਾ, ਪਰ ਉਹਦਾ ਚਿੱਤ ਨਹੀਂ ਲੱਗਦਾ ਉੱਥੇ ਜਾ ਕੇ। ਅੱਜ ਹਾਲਾਤ ਇਹ ਹੈ ਕਿ ਕਾਂਗਰਸ ਦੀ ਸਰਕਾਰ ਜਿਹੜੀ 2027 ਦੇ ਵਿੱਚ ਪੱਕਾ ਬਣਨ ਜਾ ਰਹੀ ਹੈ। ਮੈਂ ਜਿੱਦੇ ਦਾ ਪ੍ਰਧਾਨ ਬਣਿਆ, ਇੰਨੇ ਲੋਕਾਂ ਦੇ ਟੈਲੀਫੋਨ ਆਉਂਦੇ ਆ ਕਿ ਪਾਰਟੀ ਜੁਆਇਨ ਕਰਨ ਲਈ ਕਹਿੰਦੇ ਆ, ਕਿਉਂਕਿ ਉੱਧਰ ਤਾਂ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਸ਼ੁਰੂ ਹੋ ਗਈਆਂ, ਕਿਤੇ ਪਹੁੰਚ ਹੀ ਨਹੀਂ ਪਾ ਰਹੇ, ਕਿਉਂਕਿ ਜਦੋਂ ਕਿਸੇ ਨੂੰ ਜੁਆਇਨ ਕਰਾਉਣਾ ਹੁੰਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੂੰ ਜਾਣਾ ਪੈਂਦਾ, ਜੇ ਜ਼ਿਲ੍ਹਾ ਲੈਵਲ ਦੀ ਜੁਆਇਨਿੰਗ ਆ ਤਾਂ ਜ਼ਿਲ੍ਹਾ ਪ੍ਰਧਾਨ ਨੂੰ ਪਹੁੰਚਣਾ ਪੈਂਦਾ, ਜੇ PCC ਦੀ ਜੁਆਇਨਿੰਗ ਆ ਸਟੇਟ ਦੀ ਤਾਂ PCC ਦਾ ਪ੍ਰਧਾਨ ਚਾਹੁੰਦਾ। ਇਸ ਕਰਕੇ ਮੋਗੇ ਦੇ ਵਿੱਚ ਬੜੇ ਇੰਨੇ ਕੁ ਲੋਕ ਹੈ, ਚਾਰ ਪੰਜ ਕੌਂਸਲ ਸਾਡੇ ਨਾਲ ਰਾਬਤਾ ਬਣਾਈ ਬੈਠੇ ਆ ਜਿਹੜੇ ਪਾਰਟੀ 'ਚ ਆਉਣ ਲਈ ਤਿਆਰ ਹੈ। ਆਹ ਬਲਾਕ ਸੰਮਤੀ ਚੋਣਾਂ ਤੋਂ ਬਾਅਦ ਤੁਸੀਂ ਦੇਖੋਗੇ ਧੜਾਧੜ ਲੋਕ ਜਿਹੜੇ ਪਾਰਟੀ 'ਚ ਆਉਣ ਨੂੰ ਤਿਆਰ ਆ, ਅਸੀਂ ਸਾਰਿਆਂ ਨੂੰ ਜੀ ਆਇਆਂ ਕਵਾਂਗੇ। ਲੇਕਿਨ ਸਰਦਾਰ ਜਗਪਾਲ ਸਿੰਘ ਨੇ ਜਿਹੜਾ ਅੱਜ ਵਧੀਆ ਫੈਸਲਾ ਲਿਆ, ਕਾਂਗਰਸ ਦਾ ਝੰਡਾ ਬੁਲੰਦ ਕਰਨ ਲਈ ਖੜ੍ਹੇ ਹੋਏ ਆ ਕਾਂਗਰਸ ਦੇ ਹੱਕ ਦੇ ਵਿੱਚ, ਮੈਂ ਇਹਨਾਂ ਨੂੰ ਪਾਰਟੀ ਵਿੱਚ ਆਉਣ 'ਤੇ ਜੀ ਆਇਆਂ ਕਹਿੰਦਾ, ਕਿਉਂਕਿ ਜ਼ਿਲ੍ਹਾ ਪ੍ਰਧਾਨ ਦੇ ਹੋਣ ਦੇ ਨਾਤੇ ਇਹਨਾਂ ਨੂੰ ਇਸ ਗੱਲ ਲਈ ਕਿ ਅਪੀਲ ਵੀ ਕਰਦਾ ਵੀ ਤਕੜੇ ਹੋ ਕੇ ਪਾਰਟੀ ਲਈ ਕੰਮ ਕਰਿਓ, ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰਿਓ, ਪਾਰਟੀ ਔਰ ਸਮੁੱਚੀ ਲੀਡਰਸ਼ਿਪ ਸਦਾ ਤੁਹਾਡੇ ਨਾਲ ਖੜੂਗੀ। ਸੋ ਤੁਹਾਨੂੰ ਦੁਬਾਰਾ ਫੇਰ ਤੁਹਾਨੂੰ ਪਾਰਟੀ 'ਚ ਆਉਣ 'ਤੇ ਧੰਨਵਾਦ ਸਾਰਿਆਂ ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਲਕਾ ਇੰਚਾਰਜ ਨੇ ਜੋ ਕਾਂਗਰਸ ਪਾਰਟੀ ਦੇ ਨਿਹਾਲ ਸਿੰਘ ਵਾਲਾ ਤੋਂ, ਉਹ ਵੀ ਆਪਣੇ ਵੱਲੋਂ ਹਲਕੇ ਵੱਲੋਂ ਸੈਕਟਰੀ ਸਾਹਿਬ ਨੂੰ ਪਾਰਟੀ 'ਚ ਜੀ ਆਇਆਂ ਕਹਿਣਗੇ। ਸਰਦਾਰ ਭੁਪਿੰਦਰ ਸਿੰਘ ਜੀ ਸਾਹਿਬ।
ਬਹੁਤ ਹੀ ਸਤਿਕਾਰਯੋਗ ਸਰਦਾਰ ਜਗਪਾਲ ਸਿੰਘ ਜੀ ਸੈਕਟਰੀ ਸਾਹਿਬ, ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹਰੀ ਸਿੰਘ ਜੀ ਖਾਈ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਯੂਥ ਆਗੂ ਐਡਵੋਕੇਟ ਧਰਮਪਾਲ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਪਰਮਜੀਤ ਨੰਗਲ ਸਾਹਿਬ, ਸੇਵਕ ਸਿੰਘ ਜੀ ਸੈਦੋਕੇ, ਜਿਹੜੇ ਕਿ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਹੈ ਸਾਡੇ ਪੱਤੋ ਜ਼ੋਨ ਤੋਂ, ਬਹੁਤ ਹੀ ਸਤਿਕਾਰਯੋਗ ਸ਼ਿੰਦਰਪਾਲ ਜੀ ਰਣਸੀਂਹ ਖੁਰਦ, ਸਾਰੇ ਸਤਿਕਾਰਯੋਗ, ਕਈ ਵਾਰੀ ਨਾਮ ਰਹਿ ਜਾਂਦਾ, ਆਪਾਂ ਥੋੜ੍ਹੇ ਮੋਹਤਬਾਰੀ ਸੱਜਣ, ਇਸ ਕਰਕੇ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵਧੀਆ, ਕਿਉਂਕਿ ਸਮਾਂ ਤੇ ਤਕਰੀਬਨ ਜਗਪਾਲ ਜਿੱਦਾਂ ਗਿਆ ਸੀਗਾ, ਜੁਆਇਨ ਕੀਤਾ ਸੀ, ਉਸ ਦਿਨ ਵੀ ਇਹਨੇ ਮੈਨੂੰ ਫੋਨ ਕਰਤਾ ਸੀ ਵੀ ਮੈਂ ਤਾਂ ਸਿਰਫ ਚੰਦ ਦਿਨ ਦਾ ਪ੍ਰਾਹੁਣਾ, ਇਹ ਉੱਥੇ ਮੈਂ ਗਿਆ, ਕਈ ਵਾਰੀ ਮਜਬੂਰੀਆਂ ਹੁੰਦੀਆਂ, ਪਰ ਉਹਨਾਂ ਸੱਜਣਾ ਨੇ ਇਹਨਾਂ ਨੇ ਜੋ ਕੀਤਾ ਉਹ ਭਲੀ ਭਾਂਤ ਆਪਾਂ ਸਾਰੇ ਜਾਣਦੇ ਹਾਂ। ਮੈਨੂੰ ਬੜਾ ਅਚਰਜ ਹੋਇਆ ਜਦੋਂ ਇਹ ਕਹਿੰਦੇ ਵੀ ਅਸੀਂ ਇਲੈਕਸ਼ਨ ਜਿਹੜਾ ਹਾਰ ਗਏ ਤਾਂ ਬੰਦਾ ਘਰ ਵੀ ਨਹੀਂ ਆਇਆ। ਕਮਾਲ ਹੋ ਗਈ, ਇੱਕ ਬੰਦਾ ਪੱਟ ਕੇ ਬੰਦੇ ਨੂੰ ਲੈ ਜਾਂਦਾ ਤੇ ਬੰਦੇ ਦੀ ਇੰਨੀ ਬੇਕਦਰੀ ਕਰੇ। ਤੇ ਹੁਣ ਵੀ ਜਿਹੜਾ ਉਹਨਾਂ ਨੇ ਕੁਛ ਕੀਤਾ ਇਹ ਸਾਰੇ ਮੈਨੂੰ ਬਿਆਨ ਨਹੀਂ ਕਰ ਸਕਦਾ, ਪਰ ਮੈਂ ਹਾਂਜੀ ਹਾਂ ਇੱਕ ਸਭ ਤੋਂ ਜਿਹੜੀ ਦੁੱਖ ਦੀ ਗੱਲ ਹੈ, ਇਹਨਾਂ ਦੇ ਨਾਲ ਸਹਿਯੋਗੀ ਜਿਹੜਾ ਗੁਰਪ੍ਰੀਤ, ਉਹਦੇ ਤੇ ਪਰਚਾ ਹੋ ਗਿਆ MLA ਦੇ ਕਹਿਣ ਦੇ ਬਾਵਜੂਦ ਵੀ, ਵੀ ਨਾ ਪਰਚਾ ਕਰੋ। ਪਤਾ ਨਹੀਂ ਕਿਹੜੀ ਸੋਚ ਹੈ, ਕਿਸ ਤਰ੍ਹਾਂ ਦੀ ਹੈ। ਇਸ ਕਰਕੇ ਅਸੀਂ ਨਾਲ ਜੇ ਕਾਲੇ ਨੂੰ ਜਿੱਦੇ ਲੈ ਗਏ ਸੀ, ਉੱਥੇ ਜਾ ਕੇ ਮੈਂ ਤੇ ਜਗਪਾਲ ਨੇ ਜਾ ਕੇ SHO ਕੋਲੋਂ ਲੈ ਕੇ ਆਂਦਾ ਇਹਨੂੰ ਬਿਠਾ ਲਿਆ ਸੀ ਵਿਚਾਰੇ ਨੂੰ। ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਵਧੀਆ ਇਹਨਾਂ ਨੇ ਫੈਸਲਾ ਲਿਆ, ਚੰਗਾ ਫੈਸਲਾ ਲਿਆ ਸਾਰੇ, ਕਿਉਂਕਿ ਪਾਰਟੀ 'ਚ ਜਦੋਂ ਵਾਧਾ ਹੁੰਦਾ ਕੁਦਰਤੀ ਗੱਲ ਹੈ, ਪਾਰਟੀ ਨੂੰ ਐਨਰਜੀ ਮਿਲਦੀ, ਤਾਕਤ ਮਿਲਦੀ ਹੈ। ਆਪਾਂ ਕੱਲ੍ਹ ਵੱਡਾ ਫੈਸਲਾ ਕੀਤਾ ਸੀ, ਉਹ ਵੀ ਜਗਜੀਤ ਸਿੰਘ ਖਾਈ ਜਿਹੜਾ ਪੰਥਕ ਬੰਦਾ, ਉਹਦਾ ਮੈਸੇਜ ਬੜਾ ਗਿਆ। ਮੈਨੂੰ ਬਾਘੇ ਪੁਰਾਣੇ ਤੋਂ ਫੋਨ ਆਇਆ, ਕਹਿੰਦੇ ਤੁਹਾਡੀ ਪਾਰਟੀ ਹੁਣ ਤਕੜੀ ਹੋ ਗਈ ਹੈ, ਤੁਹਾਡੀ ਸਰਕਾਰ ਬਣ ਜਾਣੀ ਹੈ, ਅਕਾਲੀ ਦਲ ਦੇ ਬੰਦਿਆਂ ਨੇ ਕੀਤਾ। ਇਸ ਕਰਕੇ ਇੱਕ ਅੱਧੇ ਦਿਨ 'ਚ ਹੋਰ ਵੱਡੇ ਧਮਾਕੇ ਹੋਣੇ ਆ, ਕਿਉਂਕਿ ਜਿੱਤ ਵਾਲਾ ਸਰਕਲ ਨਹੀਂ ਤਾਂ ਉਹਨਾਂ ਤੋਂ ਬੰਦਾ ਨਹੀਂ ਖੜਾ ਹੁੰਦਾ। ਇਹ ਮਗਰ ਮਗਰ ਤੁਰੇ ਫਿਰਦੇ ਝਾੜੂ ਵਾਲੇ, ਝਾੜੂ ਉੱਡ ਗਿਆ ਜਮਾਂ, ਸਾਫ਼ ਹੋ ਗਿਆ। ਇਸ ਕਰਕੇ ਆਪਾਂ ਸੀਟ ਇਹ ਕੱਢਣੀ ਆ ਤਕੜੇ ਹੋ ਕੇ। ਇੱਕ ਸਭ ਤੋਂ ਜਿਹੜਾ ਜ਼ੋਨ ਹੈ ਆਪਣਾ, ਇਹ ਬਹੁਤ ਵਧੀਆ, ਕਿਉਂਕਿ ਪਹਿਲ ਦਿੱਤੀ ਸੀ ਅਸੀਂ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਨੰਗਲ ਸਾਹਿਬ ਨੂੰ, ਪੱਤੋ ਜ਼ੋਨ ਆ, ਤੇ ਇਹਨਾਂ ਨੇ ਸਰਦਾਰ ਸੇਵਕ ਸਿੰਘ ਜੀ ਨੂੰ ਉਮੀਦਵਾਰ ਲਾਉਂਦੇ ਆਪਦੇ ਆਸ਼ੀਰਵਾਦ ਦੇ ਕੇ। ਤੇ ਸਭ ਤੋਂ ਜੇ ਸਟਰੋਂਗ ਜ਼ੋਨ ਅਸੀਂ ਗਿਣਦੇ ਹਾਂ ਤੇ ਪੱਤੋ ਜ਼ੋਨ ਆ, ਸੇਵਕ ਸਿੰਘ ਜੀ ਸੈਦੋਕੇ ਜਿਹੜਾ ਉਮੀਦਵਾਰ ਆ ਸਾਡਾ, ਅਸੀਂ ਸੀਟ ਕੱਢਾਂਗੇ। ਉੱਧਰ ਵੀ ਜਿਹੜਾ ਚੂੜ ਚੱਕ ਜ਼ੋਨ ਆ, ਅੱਜ ਮੈਂ ਖੜਾ ਕਰਕੇ ਆਇਆ, ਉਹ ਬਹੁਤ ਵਧੀਆ ਸਟਰੋਂਗ ਜ਼ੋਨ ਆ, ਉਹ ਵੀ ਹਰ ਹਾਲਤ ਸੀਟ ਕੱਢਣਗੇ, ਉਹ ਵੀ ਸੀਟ ਨਿਕਲੂਗੀ। ਇਸ ਕਰਕੇ ਆਪਣਾ ਬਲਾਕ ਸੰਮਤੀ 'ਚ ਕੋਸ਼ਿਸ਼ ਆਪਣੀ ਆਪਾਂ ਬਹੁਮਤ ਲਵਾਂਗੇ, ਕਿਉਂਕਿ ਹਾਲਾਤ ਉਹਨਾਂ ਦੇ ਇੰਨੇ ਵਿਗੜੇ ਪਏ ਆ, ਉਹਨਾਂ ਕੋਲੇ ਬੁਰਾ ਹਾਲ ਹੋਇਆ ਪਿਆ ਝਾੜੂ ਦਾ। ਤਕੜੇ ਹੋ ਜਾਓ, ਤਕੜੇ ਹੋ ਕੇ ਆਪਾਂ, ਕਿਉਂਕਿ ਤਕਦੀਰਾਂ ਕਰਨ ਦਾ ਸਮਾਂ ਨਹੀਂ, ਕਿਉਂਕਿ ਅਸੀਂ ਲੋਪੋ ਜਾਣਾ, ਲੋਪੋ ਤੋਂ ਬਾਅਦ ਮਾਣੂਕੇ ਪ੍ਰੋਗਰਾਮ। ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤਕੜੇ ਹੋ ਕੇ ਆਪਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਇਹ ਦੋਨੇ ਜਿੱਤਣੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਮੈਂ ਫਿਰ ਆਪਣੇ ਵੱਲੋਂ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਸਰਦਾਰ ਜਗਪਾਲ ਸਿੰਘ ਜੀ ਨੂੰ ਵਧਾਈ ਦਿੰਦਾ ਤੇ welcome ਕਰਦਾ। ਪਰਮਾਤਮਾ ਕਰੇ ਤਕੜੇ ਹੋ ਕੇ ਪਾਰਟੀ ਦੀ ਸੇਵਾ ਕਰਨ। ਬਹੁਤ ਬਹੁਤ ਧੰਨਵਾਦ।
ਆਮ ਆਦਮੀ ਪਾਰਟੀ ਛੱਡ ਕੇ ਤੁਸੀਂ ਕਾਂਗਰਸ ਪਾਰਟੀ 'ਚ ਘਰ ਵਾਪਸੀ ਕੀਤੀ ਹੈ।
ਹਾਂਜੀ,
ਕੀ ਕਾਰਨ ਰਿਹਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਦੇ ਕੀ ਕਾਰਨ ਬਣੇ? ਹੁਣ ਜਿਹੜਾ ਵਾਪਸੀ ਹੋਈ ਹੈ ਤੁਹਾਡੀ, ਕੀ ਆਮ ਆਦਮੀ ਪਾਰਟੀ 'ਚ ਗੱਲ ਨਹੀਂ ਬਣੀ, ਕਿਹੜੀ ਗੱਲ ਤੋਂ ਨਾਰਾਜ਼ਗੀ ਬਣੀ ਹੈ?
ਗੱਲ ਇਹ ਆ ਵੀ ਜਿਹੜੀ ਪਾਰਟੀ ਮੁੱਢੋਂ ਸਾਡੇ ਪਿਓ ਦਾਦੇ ਤੋਂ ਖੜੇ ਹੋਈ ਹੈ ਨਾ, ਉਹ ਪਾਰਟੀ ਤੋਂ ਜਿੰਨਾ ਮਰਜ਼ੀ ਭੱਜ ਲਈਏ, ਪਰ ਪਿਆਰ ਉਸ ਪਾਰਟੀ ਨਾਲ ਬਣਿਆ ਰਹਿੰਦਾ।
ਹੂੰ
ਬੇਸ਼ੱਕ ਸਾਡੇ ਨੇਤਾ ਜੀ ਵੀ ਬੋਲ ਕੇ ਗਏ ਆ ਵੀ ਇਹਨਾਂ ਨੇ ਗਲਤੀ ਕਰ ਲਈ ਸੀ ਉੱਧਰ ਜਾਣ ਵਾਲੀ, ਤੇ ਉਹ ਗਲਤੀ ਬਿਲਕੁਲ ਸਹੀ ਆ, ਦਰੁਸਤ ਆ, ਕਿਉਂਕਿ ਉਹ ਪਾਰਟੀ ਨੇ ਜਿਹੜੀਆਂ ਗੱਲਾਂ ਕੀਤੀਆਂ ਸੀ ਉਹ ਨਿਭਾਈਆਂ ਨੇ।
ਹੂੰ ਹੂੰ
ਅੱਜ ਦੀ ਗੱਲ ਮੈਂ ਤੁਹਾਨੂੰ ਦੱਸਦਾ, MLA ਦੇ ਸਾਹਮਣੇ ਗੱਲ ਹੋਈ ਆ ਸਾਰੀ। ਮੈਂ ਕਿਹਾ ਵੀ ਮੈਂ ਐਡਾ ਵੱਡਾ ਇਲੈਕਸ਼ਨ ਲੜਿਆ, ਬਲਾਕ ਦੇ ਵਿੱਚ ਗੱਲ ਚੱਲਦੀ ਸੀ ਵੀ ਰਣਸੀਂਹ ਕਲਾਂ ਦੇ ਵਿੱਚ ਕੋਈ ਇਲੈਕਸ਼ਨ ਲੜ ਰਿਹਾ, ਤੇ ਮੈਂ ਹਾਰ ਗਿਆ ਭਾਵੇਂ, ਤੇ ਤੁਸੀਂ ਆ ਕੇ ਚੋਰਾਂ ਦਾ ਦਿਲਾਸਾ ਦਿੰਦੇ ਵੀ ਭਾਈ ਤੂੰ ਭਾਵੇਂ ਹਾਰ ਗਿਆ, ਮੈਂ ਤੇਰੀ ਪਿੱਠ ਤੇ ਖੜਾ ਹਾਂ।
ਬਿਲਕੁਲ। ਮਤਲਬ
ਉਹ ਮੁੜ ਕੇ ਦਾ ਅਫਸੋਸ ਕਰਨ ਨਹੀਂ ਆਏਗਾ।
ਹੂੰ
ਦੂਜੀ ਗੱਲ ਇਹ ਆ ਵੀ ਸਾਡੇ ਨਾਲ ਇੱਕ ਉਹ ਟਾਈਮ 'ਤੇ ਗੱਲ ਚੱਲੀ ਸੀਗੀ, ਹੁਣ ਜਦੋਂ ਉਹਨਾਂ ਨੇ ਟਿਕਟ ਦੇ ਦਿੱਤੀ ਕਿਸੇ ਬੰਦੇ ਨੂੰ, ਸਰਜੀਤ ਸਿੰਘ ਨੂੰ, ਨਾ ਕਿਸੇ ਧੂੜਕੋਟ ਦੇ ਬੰਦੇ ਨੂੰ ਪੁੱਛਿਆ, ਨਾ ਕਿਸੇ ਨੰਗਲ ਦੇ ਬੰਦੇ ਨੂੰ ਪੁੱਛਿਆ, ਨਾ ਕਿਸੇ ਸਾਡੇ ਨੂੰ ਸਾਨੂੰ ਪੁੱਛਿਆ।
ਹੂੰ ਹੂੰ
ਮੈਂ ਉਹਨਾਂ ਨੂੰ ਜਦੋਂ ਜਾ ਕੇ ਪੁੱਛਿਆ ਵੀ ਟਿਕਟ ਤੁਸੀਂ ਦੇਤੀ? ਕਹਿੰਦਾ ਦੇਤੀ। ਮੈਂ ਕਿਹਾ ਯਾਰ ਵੀ ਅਸੀਂ ਵੀ ਵੋਟਾਂ ਪਾਉਣੀਆਂ, ਅਸੀਂ ਵੀ ਉਸ ਪਿੰਡ ਦੇ ਵਸਨੀਕ ਆ ਜਿਹੜਾ ਉਹਦੇ ਨਾਲ ਆ, ਤੇ ਬਈ ਸਾਨੂੰ ਪੁੱਛਿਆ ਤੋਂ ਬਿਨਾਂ ਤੁਸੀਂ ਟਿਕਟ ਕਿਵੇਂ ਦੇਤੀ?
ਹੂੰ ਹੂੰ
ਤੁਹਾਨੂੰ ਮੈਂ ਕਿਹਾ ਦੱਸ ਹੀ ਨਹੀਂ ਸਕਦੇ ਵੀ ਵੋਟਾਂ ਵੇਲੇ ਕੀ ਸਾਡੇ ਨਾਲ ਖਿਲਾਫ ਕਰਨ ਲੱਗਿਆ ਸੀ।
ਤੁਹਾਡੇ ਨਾਲ ਰਾਏ ਨਾ ਕਰਨਾ ਤੁਹਾਡੀ ਨਾਰਾਜ਼ਗੀ ਹੈ ਜਾਂ ਕੀ ਤੁਸੀਂ ਉਸ ਟਿਕਟ ਦੇ ਦਾਅਵੇਦਾਰ ਸੀ, ਇਹ ਨਾਰਾਜ਼ਗੀ ਦਾ?
ਨਾ ਨਾ, ਟਿਕਟ ਦੇ ਦਾਅਵੇਦਾਰ ਕੋਈ ਨਹੀਂ ਸੀਗੇ, ਟਿਕਟ ਦੇ ਦਾਅਵੇਦਾਰ ਨਹੀਂ ਸੀਗੇ, ਨਾ ਕੋਈ ਟਿਕਟ ਦਾ ਮੈਨੂੰ ਲਾਲਚ ਸੀਗਾ।
ਹੂੰ
ਗੱਲ ਤਾਂ ਇਹ ਸੀਗੀ ਵੀ ਜਿਹੜੇ ਪਿੰਡ ਦੇ ਵਿੱਚੋਂ ਆਪਾਂ 200, 400, 500 ਵੋਟ ਭਾਲਦੇ ਹਾਂ, ਉਸ ਪਿੰਡ ਦੇ ਬੰਦੇ ਨੂੰ ਵੀ ਮੋਹਤਬਰ ਨੂੰ ਪੁੱਛਿਆ ਹੀ ਨਾ ਜਾਵੇ।
ਹੂੰ ਹੂੰ
ਪਹਿਲਾਂ ਵੀ ਉਹਨਾਂ ਦੇ ਜਿਹੜੇ ਸਾਡੇ ਉਹਨਾਂ ਦੇ ਪੱਕੇ ਸੀ ਨਾ ਵਰਕਰ ਆਪ ਪਾਰਟੀ ਦੇ, ਉਹਨਾਂ ਨੇ ਇੱਕ ਵੀ ਬੰਦੇ ਨੇ ਮੈਨੂੰ ਵੋਟ ਨਹੀਂ ਪਾਈ।
ਹੂੰ
ਮਨਜੀਤ ਸਿੰਘ ਕੌਰ ਆ, ਜਿਹਨੂੰ ਹੁਣ ਵੀ ਕੋਆਰਡੀਨੇਟਰ ਬਣਾਈ ਬੈਠੇ ਆ, ਉਹ ਵੋਟਾਂ ਉਹ ਦੂਜੇ ਪਾਸੇ ਢੋ ਰਹੀਆਂ, ਤੇ ਉਹਨਾਂ ਨੇ ਆ ਕੇ ਪੁੱਛਿਆ ਤੱਕ ਨਹੀਂ ਵੀ ਤੂੰ ਜਿਹੜਾ ਬੰਦਾ ਆਪਣਾ ਖੜਾ ਕੀਤਾ ਪਿਆ ਉਹਨੂੰ ਵੋਟਾਂ ਕਿਉਂ ਨਹੀਂ ਪਾਈਆਂ, ਦੂਜੇ ਪਾਸੇ ਕਿਉਂ ਵੋਟਾਂ ਪਾਈਆਂ ਹੈਗੀਆਂ।
ਹੂੰ ਮਤਲਬ ਹੂੰ ਹੂੰ
ਇਸ ਗੱਲ ਦਾ ਤਾਂ ਗਿਲਾ ਉਦੋਂ ਤੋਂ ਹੀ ਚੱਲਿਆ ਆਉਂਦਾ ਸੀ।
ਮਤਲਬ ਤੁਹਾਡੀ ਸੁਣਵਾਈ ਨਹੀਂ ਹੋਈ।
ਹਾਂ, ਕੁੱਲ ਮਿਲਾ ਕੇ ਗੱਲ ਇਹ ਹੁੰਦੀ ਹੈ ਵੀ ਐਂ ਵੀ ਆ ਜਾਓ ਤੇ ਭਾਜੋ, ਗੱਲ ਤਾਂ ਹੁੰਦੀ ਨਹੀਂ, ਕੋਈ ਸਮਾਂ ਹੁੰਦਾ ਜਦੋਂ ਕੋਈ ਵੋਟਾਂ ਵਾਟਾਂ ਦਾ ਟਾਈਮ ਆਉਂਦਾ, ਉਦੋਂ ਐਂ ਹੁੰਦਾ ਵੀ ਦੱਸ ਦਈਦਾ ਵੀ ਭਾਈ ਨਹੀਂ ਅਸੀਂ ਤੁਹਾਡੇ ਨਾਲ ਨਹੀਂ।
ਹੂੰ ਹੂੰ ਹੁਣ ਕੋਈ ਸ਼ਰਤ ਜਾਂ ਕੋਈ ਮੰਗ ਰੱਖੀ ਹੈ ਪਾਰਟੀ ਮੂਹਰੇ ਜਾਂ ਮਤਲਬ ਬਿਨਾਂ ਸ਼ਰਤ?
ਨਹੀਂ ਨਹੀਂ, ਮੈਂ ਕੋਈ ਵੀ ਨਹੀਂ ਰੱਖੀ, ਮੈਂ ਤਾਂ ਇਹਨਾਂ ਦਾ ਧੰਨਵਾਦ ਕਰਦਾ। ਕੱਲ੍ਹ ਇਹਨਾਂ ਦੀ ਬਹੁਤ ਵੱਡੀ ਕੋਈ ਮੀਟਿੰਗ ਸੀਗੀ ਨਿਹਾਲ ਸਿੰਘ ਵਾਲੇ, ਸਾਰੇ ਲੀਡਰ ਇਕੱਠੇ ਹੋਏ ਪਏ ਸੀਗੇ। ਬੇਸ਼ੱਕ ਮੈਂ ਇਹਨਾਂ ਤੋਂ ਨਹੀਂ ਵੀ ਕੁਛ, ਮੈਂ ਨਹੀਂ ਮੰਗਿਆ ਇਹਨਾਂ ਤੋਂ ਕੁਛ, ਮੈਂ ਉੱਥੇ ਗਿਆ ਹੀ ਨਹੀਂ, ਸਾਡੇ ਪਿੰਡ ਦਾ ਭੋਗ ਸੀਗਾ। ਪਰ ਇਹਨਾਂ ਨੇ ਚਾਰਾਂ ਬੰਦਿਆਂ ਨੇ ਪਤਾ ਨਹੀਂ ਕਿਵੇਂ ਫੈਸਲਾ ਕਰਕੇ ਜਿਹੜੀ ਸੀਟ ਆ ਉਹ ਮੇਰੀ ਝੋਲੀ ਵਿੱਚ ਪਾਈ ਆ ਵੀ ਤੈਨੂੰ ਬਲਾਕ ਸੰਮਤੀ ਦੀ ਚੋਣ ਅਸੀਂ ਲੜਾਉਣੀ।
ਬਲਾਕ ਸੰਮਤੀ ਜਿਹੜੀ ਜ਼ੋਨ
ਜ਼ੋਨ ਪੱਤੋ ਜ਼ੋਨ ਦੇ ਵਿੱਚ ਇੱਕ ਜਿਹੜਾ ਇਹ ਸਾਡੇ ਚਾਰ ਪਿੰਡ ਆਉਂਦੇ ਆ, ਰਣਸੀਂਹ ਖੁਰਦ, ਰਣਸੀਂਹ ਕਲਾਂ, ਧੂੜਕੋਟ ਰਣਸੀਂਹ ਤੇ ਨੰਗਲ, ਤੇ ਇਹਨਾਂ ਚਾਰਾਂ ਪਿੰਡਾਂ ਦੇ ਬੰਦਿਆਂ ਨੇ ਰਾਏ ਕਰਕੇ ਸਾਰਿਆਂ ਨੇ ਆਪਦਾ ਮਸ਼ਵਰਾ ਕਰਕੇ ਉਹ ਕਹਿੰਦੇ ਵੀ ਆਪਾਂ ਜਗਪਾਲ ਨੂੰ ਵਾਪਸ ਲਿਆ ਕੇ ਤੇ ਸੀਟ ਉਹਦੀ ਚੋਇਸ ਉਮੀਦਵਾਰ ਬਣਾਉਣਾ।
ਜੀ, ਬਲਾਕ ਸੰਮਤੀ ਦੇ ਉਮੀਦਵਾਰ ਬਣਾਇਆ ਜੀ। ਕਾਂਗਰਸ ਪਾਰਟੀ ਦੀ ਜੇ ਗੱਲ ਕੀਤੀ ਜਾਵੇ ਤਾਂ ਹਲਕਾ ਇੰਚਾਰਜ ਭੁਪਿੰਦਰ ਸਿੰਘ ਸਾਹੋਕੇ ਤੇ ਜ਼ਿਲ੍ਹਾ ਪ੍ਰਧਾਨ ਹਰੀ ਸਿੰਘ ਜੀ ਖਾਈ ਦੀ ਅਗਵਾਈ ਦੇ ਹੇਠ ਕਾਂਗਰਸ ਪਾਰਟੀ ਵੱਲੋਂ ਲਗਾਤਾਰ ਜਿਹੜੇ ਵੱਡੇ ਨਿਸ਼ਾਨੇ ਸਾਧੇ ਜਾ ਰਹੇ ਹੈ।
ਗੱਲ ਇਹ ਹੈ ਪ੍ਰਦੀਪ ਜੀ, ਅੱਜ ਕਾਂਗਰਸ ਪਰਿਵਾਰ ਵਿੱਚ ਵਾਧਾ ਹੋਇਆ। ਸਰਦਾਰ ਜਗਪਾਲ ਸਿੰਘ ਜੀ ਜੋ ਆਮ ਆਦਮੀ ਨੂੰ ਛੱਡ ਕੇ ਅੱਜ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ ਔਰ ਉਹਨਾਂ ਦੇ ਸਾਥੀ ਸਹਿਯੋਗੀ ਪੰਚਾਇਤ ਮੈਂਬਰ ਸਾਹਿਬ ਮੌਜੂਦਾ ਅਕਾਲੀ ਦਲ ਨੂੰ ਛੱਡ ਕੇ ਵੀ ਕਾਂਗਰਸ ਵਿੱਚ ਸ਼ਾਮਲ ਹੋਏ ਆ। ਅੱਜ ਜਿਹੜੀ ਸਮੁੱਚੀ ਲੀਡਰਸ਼ਿਪ ਆ, ਸਾਡੇ ਬਲਾਕ ਦੇ ਪ੍ਰਧਾਨ ਰੁਪਿੰਦਰ ਸਿੰਘ ਦੀਨਾ, ਸਾਡੇ ਹਲਕਾ ਇੰਚਾਰਜ ਜਸਵਿੰਦਰ ਸਿੰਘ ਸਾਹੋਕੇ, ਸਿੰਦਰਪਾਲ ਸਿੰਘ ਜੀ ਸਿੰਘ ਖੁਰਦ ਤੇ ਅਰਜਨ ਸਿੰਘ ਨੰਗਲ ਜੀ, ਸਮੁੱਚੇ ਸਾਥੀਆਂ ਨੇ ਇਹਨਾਂ ਨੂੰ ਪਾਰਟੀ ਦੇ ਵਿੱਚ ਆਉਣ ਤੇ ਜੀ ਆਇਆਂ ਕਿਹਾ। ਲੇਕਿਨ ਗੱਲ ਇਹ ਹੈ ਰੁਪਿੰਦਰ ਜੀ, ਤੁਹਾਨੂੰ ਪ੍ਰਦੀਪ ਜੀ ਤੁਹਾਨੂੰ ਪਤਾ ਹੈ ਕਿ ਅੱਜ ਮਾਹੌਲ ਬਣ ਚੁੱਕਿਆ ਪੰਜਾਬ ਦੇ ਵਿੱਚ ਕਾਂਗਰਸ ਦਾ, ਲੋਕ ਕਾਂਗਰਸ ਨੂੰ ਪਸੰਦ ਕਰਦੇ ਆ।
ਹੂੰ
ਅੱਜ ਇੰਨੇ ਕੁ ਲੋਕ ਜੋ ਜਿੱਦਾਂ ਮੈਂ ਜ਼ਿਲ੍ਹਾ ਪ੍ਰਧਾਨ ਬਣਿਆ ਮੈਨੂੰ ਫੋਨ ਕਰ ਰਿਹਾ ਵੀ ਸਾਨੂੰ ਜੁਆਇਨ ਕਰਾਓ, ਲੇਕਿਨ ਮੇਰੇ ਤੋਂ ਪਹੁੰਚ ਨਹੀਂ ਪਾ ਰਿਹਾ ਜਾਇਆ, ਕਿਉਂਕਿ ਉਹਦਾ ਕਾਰਨ ਆ ਵੀ ਇਲੈਕਸ਼ਨ ਚੱਲ ਪਈ ਬਲਾਕ ਸੰਮਤੀ ਦੀ, ਅਸੀਂ ਟਿਕਟਾਂ ਦੇਣ ਦੇ ਵਿੱਚ, ਬੰਦੇ ਖੜਾਉਣ ਦੇ ਵਿੱਚ ਬਿਜ਼ੀ ਆ।
ਹੂੰ ਹੂੰ
ਤੁਸੀਂ ਇਹ ਦੇਖਿਓ ਵੀ ਜਿੱਦੇ ਇਲੈਕਸ਼ਨ ਨਿਬੜ ਗਈ ਉਸ ਤੋਂ ਬਾਅਦ ਤੁਹਾਨੂੰ ਵੱਡੇ ਵੱਡੇ ਚਿਹਰੇ ਨਵੇਂ ਕਾਂਗਰਸ ਵਿੱਚ ਦਿਖਾਵਾਂਗੇ ਜਿਹੜੇ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ।
ਹੂੰ
ਉਸ ਲੈਵਲ ਦੇ ਲੋਕ ਸਾਡੇ ਨਾਲ, ਮੇਰੇ ਨਾਲ ਰਾਬਤੇ ਦੇ ਵਿੱਚ ਹੈ ਔਰ ਮੈਂ ਤੁਹਾਨੂੰ ਦਿਖਾਊਂਗਾ ਵੀ ਜਿਹੜੀ ਕਾਂਗਰਸ ਪਾਰਟੀ ਆ ਕਿੰਨੀ ਸਟਰੋਂਗ ਮੋਗੇ ਜ਼ਿਲ੍ਹੇ ਦੀ ਹੋਊਗੀ। ਥੋੜ੍ਹਾ ਟਾਈਮ ਰੋਕੋ, ਟਾਈਮ ਦਿਓ, ਹਾਲੇ ਤਾਂ ਬਣਿਆ ਨੂੰ ਥੋੜ੍ਹੇ ਦਿਨ ਹੋਏ ਆ, ਔਰ ਬਹੁਤ ਕੁਛ ਕਰਾਂਗੇ।
ਜੀ, ਬਹੁਤ ਧੰਨਵਾਦ। ਭੁਪਿੰਦਰ ਸਿੰਘ ਜੀ ਸਾਹੋਕੇ ਹਲਕਾ ਇੰਚਾਰਜ ਨੇ ਔਰ ਸਾਹੋਕੇ ਸਾਹਿਬ ਵਧਾਈ ਦੇ ਪਾਤਰ ਹੋ, ਕਿਉਂਕਿ ਜਿੱਥੇ ਇੱਕ ਪਾਸੇ ਗੱਲ ਕੀਤੀ ਜਾ ਰਹੀ ਹੈ ਕਿ ਚਰਨਜੀਤ ਸਿੰਘ ਚੰਨੀ ਦੀ ਤਰਜ਼ ਤੇ ਤੁਹਾਡੇ ਵੱਲੋਂ ਜਿਹੜਾ ਕਾਂਗਰਸ ਨੂੰ ਇੱਕ ਮੁੱਠ ਕਰਨ ਦਾ ਜਿਹੜਾ ਹੈਗੀ ਹੈ ਸੋਚ, ਉਸ ਨੂੰ ਵੀ ਕਾਫੀ ਸਰਾਹਿਆ ਜਾ ਰਿਹਾ ਸੋਸ਼ਲ ਮੀਡੀਆ ਤੇ। ਨਾਲ ਦੀ ਨਾਲ ਜਿਹੜਾ ਦੂਜਾ ਸਿਆਸੀ ਧਮਾਕਾ ਹੈ, ਹਜੇ ਹੋਰ ਇਸ ਪਟਾਰੀ ਚੋਂ ਕਿੰਨੇ ਕੁ ਧਮਾਕੇ ਬਾਕੀ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਸਭ ਨੂੰ welcome ਕਰਦੇ ਜੀ ਆਇਆਂ ਨੂੰ। ਅੱਜ ਬਹੁਤ ਵੱਡਾ ਫੈਸਲਾ ਲਿਆ ਜਗਪਾਲ ਸਿੰਘ ਸੈਕਟਰੀ ਤੇ ਇਹ ਕਿਉਂਕਿ ਪਿਛੋਕੜ ਵੀ ਇਹਨਾਂ ਦਾ ਕਾਂਗਰਸੀ ਆ, ਪਰ ਕਾਰਨ ਹੁੰਦੇ ਆ, ਕਈ ਕਾਰਨਾਂ ਕਰਕੇ ਚਲੇ ਗਏ ਸੀ ਤੇ ਪਰ ਅੱਜ ਇਹ ਮੁੜ ਵਾਪਸ ਆਏ ਕਾਂਗਰਸ ਦੇ ਵਿੱਚ। ਇਹ ਬਹੁਤ ਵੱਡਾ ਹਲਕਾ ਨਿਹਾਲ ਸਿੰਘ ਵਾਲੇ ਨੂੰ ਬਲ ਮਿਲਿਆ, ਬਲਾਕ ਨੂੰ ਬਲ ਮਿਲਿਆ। ਇਸ ਕਰਕੇ ਇਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਜੀ ਆਇਆਂ ਆਖਦਾ, ਧੰਨਵਾਦ ਕਰਦਾ ਇਹਨਾਂ ਦਾ। ਤੇ ਪਾਰਟੀ 'ਚ ਜਿਹੜਾ ਤੁਸੀਂ ਕਹਿੰਦੇ ਧਮਾਕਿਆਂ ਦੀ ਗੱਲ, ਇਹ ਵਾਕਈ ਲਗਾਤਾਰ ਧਮਾਕੇ ਹੋਣੇ ਆ। ਦੇਖੋਗੇ ਕੱਲ੍ਹ ਪਰਸੋਂ ਤੱਕ ਹੋਰ ਬਹੁਤ ਵੱਡਾ ਧਮਾਕਾ ਕਰਨ ਜਾ ਰਹੇ ਆ ਇਸੇ ਹਲਕੇ 'ਚ ਹੀ। ਇਸ ਕਰਕੇ ਹਾਂ, ਹੋਰ ਧਮਾਕਾ ਕੀਤਾ ਜਾਊਗਾ।
ਨਿਹਾਲ ਸਿੰਘ ਵਾਲਾ ਹਲਕੇ 'ਚ ਕਾਂਗਰਸ ਹੋਰ ਵੱਡਾ ਧਮਾਕਾ
ਤੇ ਇਹਨਾਂ ਕੋਲੇ ਜਿਹੜੇ ਝਾੜੂ ਵਾਲੇ ਸੀਗੇ, ਇਹਨਾਂ ਨੇ ਸਰਕਾਰ ਚਲਾ ਰਹੇ ਸੀ। ਪਹਿਲੀ ਦਫਾ ਹੋ ਰਿਹਾ ਵੀ ਜਿਹੜੀ ਰੂਲਿੰਗ ਪਾਰਟੀ ਹੈ ਉਹਨਾਂ ਕੋਲੇ ਬੰਦੇ ਖੜਨ ਵਾਸਤੇ ਬੰਦੇ ਤਿਆਰ ਨਹੀਂ ਗੇ, ਪਰ ਕਾਂਗਰਸ ਪਾਰਟੀ ਨੇ ਅਸੀਂ 23 ਬੰਦੇ ਆ, 25 ਸੇ 23 ਬੰਦੇ ਲਿਸਟ ਤਿਆਰ ਕਰ ਲਈ ਮੈਂ ਬਲਾਕ ਜਿਹੜੇ ਬਲਾਕ ਸੰਮਤੀ ਦੇ ਮੈਂਬਰਾਂ ਦੀ, ਤੇ ਪੰਜੇ ਜ਼ੋਨ ਜਿਹੜੇ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਤਿਆਰ ਆ।
ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਕਾਂਗਰਸ ਪਾਰਟੀ ਤੁਸੀਂ ਇੱਕ ਸਟੇਜ ਤੇ ਇਕੱਠੇ ਕੀਤੇ ਹੈ ਸਾਰੇ ਜਿਹੜੇ ਆਗੂ ਨੇ, ਔਰ ਜੇ ਟਿਕਟਾਂ ਦੀ ਗੱਲ ਹੈ, ਟਿਕਟਾਂ ਨੂੰ ਲੈ ਕੇ ਕੀ ਇੱਕ ਸੁਰ ਹੋ ਪਾਏ ਆ ਸਾਰੇ?
ਤੇ ਟਿਕਟਾਂ ਦੀ ਕੋਈ ਦਿੱਕਤ ਨਹੀਂ, ਅਸੀਂ ਆਪ ਨਹੀਂ ਟਿਕਟਾਂ ਦੇ ਰਹੇ। ਇਹ ਜਿਹੜੇ ਲੋਕ ਕਹਿੰਦੇ ਆ, ਜਿਹੜੇ ਪਿੰਡਾਂ ਵਾਲਿਆਂ ਦੀ ਰਾਏ ਹੁੰਦੀ ਆ, ਜਿਹੜੇ ਬੰਦੇ ਨੂੰ ਟਿਕਟ ਦੇ ਆ, ਤੇ ਕਾਂਗਰਸ 'ਚ ਇਹ ਬਹੁਤ ਵੱਡੀ ਫੈਸਲਾ ਹੋ ਰਿਹਾ।
ਕੋਈ ਨਾਰਾਜ਼ਗੀ, ਕੋਈ ਸ਼ਿਕਵਾ?
ਕਿਸੇ ਦੀ ਨਾਰਾਜ਼ਗੀ ਨਹੀਂ, ਜਿਹੜੇ ਪਿੰਡਾਂ ਵਾਲੇ ਕਹਿੰਦੇ ਉਸੇ ਨੂੰ ਟਿਕਟ ਦੇ ਦਿੰਦੇ।
ਬਹੁਤ ਬਹੁਤ ਧੰਨਵਾਦ ਜੀ।